ਹਾਂਜੀ, ਬੋਲੋ ਜੀ।
ਸਰ, ਸਾਡੇ ਬਹੁਤ ਹਾਲਾਤ ਮਾੜੇ ਹੈਗੇ ਨੇ, ਸਾਡੇ ਪਸ਼ੂਆਂ ਦੀ ਸ਼ੈੱਡ ਨਹੀਂ ਹੈਗੀ। ਇੱਕ ਸਾਡੇ ਪਸ਼ੂਆਂ ਦੀ ਥਾਂ ਬਣਾ ਤੇ ਦਿੱਤੀ ਜਾਵੇ ਬਸ, ਸਾਨੂੰ ਹੋਰ ਕੁਛ ਨਹੀਂ ਚਾਹੀਦਾ ਹੈਗਾ।
ਕੀ ਨਾਂ ਤੁਹਾਡਾ?
ਮੇਰੇ ਨਾਂ ਛਿੰਦੋ ਬਾਈ ਹੈਗਾ।
ਘਰ ਵਾਲੇ ਦਾ ਨਾਂ?
ਹਰਬੰਸ ਸਿੰਘ, ਸਹੁਰੇ ਦੇ ਨਾਂ ਬਲਵੀਰ ਸਿੰਘ ਹੈਗਾ।
ਪਿੰਡ?
ਪਿੰਡ ਗੁਲਾਬਾ ਵੱਲੇ ਛਠਾੜ ਹੈਗਾ।
ਇਹ ਨਜ਼ਦੀਕ ਫਾਜ਼ਿਲਕਾ ਪੈਂਦਾ?
ਹਾਂ, ਫਾਜ਼ਿਲਕਾ।
ਨਹੀਂ, ਤੁਸੀਂ ਆਪਣਾ ਸ਼ੈੱਡ ਨਹੀਂ ਬਣਾ ਸਕਦੇ?
ਨਾ, ਨਹੀਂ ਬਣਾ ਸਕਦੇ। ਸਾਡੇ ਬਹੁਤ ਹਾਲਾਤ, ਸਾਡੀ ਫਸਲ ਵਰੀ ਵਰੀ ਮਾਰੀ ਜਾਂਦੀ ਏ।
ਕਿਉਂ ਨਹੀਂ ਬਣਾ ਸਕਦੇ?
ਪਿਛਲੀ ਵਾਰ 323 ਚ ਪਾਣੀ ਹੈਗਾ, ਹੁਣ ਫੇਰ ਆ ਗਿਆ। ਸਾਡੀ ਚਾਰ ਪੰਜ ਲੜਕੀਆਂ ਹੈਗੀਆਂ ਨੇ, ਸਾਡੇ ਬਹੁਤ ਹਾਲਾਤ ਮਾੜੇ ਹੈਗੇ ਨੇ।
ਕੋਈ ਸਰਕਾਰੀ ਮੁਆਵਜ਼ਾ ਮਿਲਿਆ 2023 ਦੇ ਵਿੱਚ?
ਹਾਂ, ਉਧਰੋਂ ਮਿਲਾ ਸੀ, ਪਰ ਉਧਰ ਹਾਲਾਤ ਮਾੜੇ ਹੈਗੇ ਸੀ ਕਿ 10-15 ਹਜ਼ਾਰ ਨਾਲ ਕੁਛ ਨਹੀਂ।
ਕਿੰਨਾ ਮੁਆਵਜ਼ਾ ਮਿਲਿਆ?
ਬਸ 10-15 ਹਜ਼ਾਰ ਮਿਲਾ ਸੀ, ਕਿੱਲੇ ਦਾ ਹੈਗਾ ਸੀ ਸਾਡਾ ਉਹੀ ਮੁਆਵਜ਼ਾ।
ਅੱਛਾ, ਹੁਣ ਕੀ ਮੰਗ ਕਰਦੇ ਆ?
ਹੁਣ ਬਸ ਸਾਰਾ ਅਸੀਂ ਕਹਿੰਦੇ ਸਾਡੇ ਵੀ ਇੱਕ ਪਸ਼ੂਆਂ ਦੀ ਸ਼ੈੱਡ ਬਣਾ ਤੇ ਦਿੱਤੀ ਜਾਵੇ, ਹੋਰ ਸਾਡੀ ਕੋਈ ਮੰਗ ਨਹੀਂ ਗੀ।
ਸਮਾਜ ਸੇਵੀ ਸੰਸਥਾਵਾਂ ਨੂੰ ਵੀ ਨਾਲ ਤੁਸੀਂ ਅਪੀਲ ਕਰਦੇ ਆ?
ਹਾਂ, ਉਹਨਾਂ ਨੇ ਵੀ, ਆਸੇ ਪਾਸੇ ਵਾਲੇ ਨੇ ਵੀ, ਵੀ ਸਾਰਿਆਂ ਦੇ ਸਾਡੀ।
ਕਿੰਨਾ ਨੰਬਰ ਕਿੰਨਾ ਤੁਸੀਂ ਬੋਲਦੇ ਹੋ?
ਆ ਮੋਬਾਈਲ ਨੰਬਰ ਦੱਸੀ ਸ਼ੈਂਪੂ ਆਵੀਂ ਆ ਲੈ।
ਬੋਲਦੇ ਪੁੱਤ।
9779981148।
ਇੱਕ ਵਾਰੀ ਫੇਰ ਬੋਲ ਦਿਓ।
9779981148।
ਉਹ ਤੁਸੀਂ ਪੜ੍ਹਦੇ ਆ ਸਕੂਲ?
ਹਾਂਜੀ, ਪੜ੍ਹਦੇ ਹਾਂ।
ਕਿਹੜੀ ਕਲਾਸ?
ਪਲੱਸ 1।
ਠੀਕ ਚੱਲਦੀ ਆ ਪੜ੍ਹਾਈ?
ਹਾਂਜੀ, ਚੱਲਦੀ ਤਾਂ ਹੈ, ਪਰ ਮੇਰੀ ਕਿਤਾਬਾਂ ਲੁੜ੍ਹ ਗਈਆਂ, ਸਾਰਾ ਕੁਝ ਮਤਲਬ ਪਾਣੀ ਪਾਣੀ ਪੈ ਗਿਆ, ਕਿਤਾਬਾਂ ਵੀ ਖਰਾਬ ਹੋ ਗਈਆਂ ਸਾਰਾ।
ਕਿਤਾਬਾਂ ਵੀ ਖਰਾਬ ਹੋ ਗਈਆਂ?
ਹਾਂਜੀ, ਬਿਲਕੁਲ ਹੋ ਗਈਆਂ ਖਰਾਬ।
ਨੰਬਰ ਇੱਕ ਵਾਰੀ ਫੇਰ ਬੋਲ ਦਿਓ।
9779981148।